ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ। ਟਾਈਮ ਵੱਜ ਚੁੱਕਿਆ ਇੱਥੇ 6 ਵਜੇ ਦਾ, 5:30 ਹੋਏ ਸੀ। ਤੇ ਬਸ ਇੱਥੇ ਹਨਾ ਮੈਂ ਕਰ ਰਹੀ ਸੀ ਘਰ ਦੇ ਕੰਮ ਕਾਰ ਸ਼ੁਰੂ। ਮੈਂ ਕਿਹਾ ਚੱਲ ਆਪਾਂ ਮੌਸਮ ਦਾ ਹਾਲ ਚਾਲ ਤੁਹਾਨੂੰ ਦੱਸ ਦਈਏ ਵੀ ਕਿਹੋ ਜਿਹਾ। ਤੇ ਸਾਡੇ ਮੀਂਹ ਪੈ ਕੇ ਹਟਿਆ ਸੀ, ਰਾਤ ਵੀ ਮੀਂਹ ਆ ਗਿਆ ਸੀ, ਕੱਲ੍ਹ ਦਿਨੇ ਵੀ ਪਈ ਗਿਆ। ਤੇ ਇੱਥੇ ਬਸ ਘਰ ਦੇ ਕੰਮ ਕਾਰ ਸ਼ੁਰੂ ਹੋ ਗਏ ਸੀ, ਸਾਰਿਆਂ ਨੇ ਆਪਦਾ ਆਪਦਾ ਕੰਮ ਕਾਰ ਸ਼ੁਰੂ ਕਰ ਲਿਆ ਸੀ। ਸੁਨੇਹਾ ਲੱਗੀ ਸੀ ਝਾੜੂ ਲਾਉਣ ਤੇ ਰਿਸ਼ੂ ਨਹਾਉਣ ਚੱਲਿਆ ਸੀ। ਇੱਧਰ ਮੰਮੀ ਅੰਦਰ ਬੈਠੀ ਸੀ ਤੇ ਕੀਰਤਨ ਚੱਲਦਾ ਸੀ ਅੰਦਰ ਤੇ ਕੀਰਤਨ ਸੁਣਦੇ ਸੀ। ਤੇ ਬਸ ਫਿਰ ਮੈਂ ਇੱਥੇ ਹਨਾ ਕੰਮ ਕਾਰ ਬਸ ਸ਼ੁਰੂ ਕਰਨ ਲੱਗੀ ਹਾਂ। ਤੇ ਮੈਂ ਆ ਗਈ ਸੀ ਇੱਥੇ ਨਾਲੀ ਧੋਣ, ਤੇ 2-3 ਦਿਨ ਹੋ ਗਏ ਸੀ ਮੀਂਹ ਪੈਂਦਾ ਸੀ ਤੇ ਨਾਲੀ ਧੋਤੀ ਨਹੀਂ ਗਈ। ਤੇ ਨਾ ਸਾਡੇ ਕੋਠਾ ਹੈਗਾ ਕੱਚਾ, ਤੇ ਕੋਠੇ ਉੱਪਰੋਂ ਮਿੱਟੀ ਆ ਜਾਂਦੀ ਆ, ਕਿਉਂਕਿ ਅਸੀਂ 10-12 ਸਾਲ ਹੋ ਗਏ ਉਦੋਂ ਮਿੱਟੀ ਸਿੱਟੀ ਸੀ। ਮਿੱਟੀ ਸਿੱਟੀ ਨੂੰ ਵੀ ਕੋਠੇ ਦੇ ਉੱਪਰ ਕਾਫੀ ਟਾਈਮ ਹੋ ਗਿਆ, ਤੇ ਮਿੱਟੀ ਨਾ ਉੱਪਰੋਂ ਪਤਾ ਨਾਲੇ ਨਾਲ ਖੁਰ ਕੇ ਆ ਜਾਂਦੀ ਆ। ਫਿਰ ਅਸੀਂ ਹਨਾ ਇੱਥੋਂ ਬਸ ਨਾਲੀ ਮੈਂ ਧੋਂਦੀ ਸੀ, ਮਿੱਟੀ ਮਿੱਟੀ ਹੋਈ ਪਈ ਸੀ ਵਿੱਚ। ਤੇ ਬਸ ਫਿਰ ਮੈਂ ਕਿਹਾ ਚੱਲ ਮੈਂ ਚੰਗੀ ਤਰ੍ਹਾਂ ਧੋ ਦਾਂ। ਤੇ ਮੌਸਮ ਤਾਂ ਐਂ ਸੀ ਬਸ ਬੱਦਲਵਾਈ ਜੀ। ਮੈਂ ਕਿਹਾ ਚੱਲ ਫਿਰ ਵੀ ਆਪਣੇ ਹਨਾ ਸਾਫ਼ ਸਫਾਈ ਦੇ ਜਿਹੜੇ ਕੰਮ ਕਾਰ ਆ ਉਹ ਤਾਂ ਆਪਾਂ ਕਰਨੇ ਹੀ ਆ, ਵੀ ਭੈੜਾ ਲੱਗਦਾ ਏ। ਤੇ ਕੀੜੇ ਵੀ ਬਹੁਤ ਜ਼ਿਆਦਾ ਹੋਏ ਪਏ, ਤੁਸੀਂ ਦੇਖ ਹੀ ਰਹੇ ਹੋਵੋਗੇ ਵੀਡੀਓ ਦੇ ਵਿੱਚ। ਬਾਲਟੀ ਦੇ ਕੋਲੇ ਇੱਧਰ ਡਰਮ ਵਾਲੀ ਸਾਈਡ ਜਿੱਥੇ ਹਰੇਵਾਈ ਜਿਹੀ ਲੱਗੀ ਆ, ਇੱਥੇ ਕੀੜੇ ਕੀੜੇ ਹੋਏ ਪਏ ਆ ਮੀਂਹ ਨਾਲ, ਤੇ ਕੀੜੇ ਕੀੜੇ ਹੋਏ ਪਏ ਆ ਬਸ ਇੱਥੇ। ਤੇ ਮੈਂ ਇੱਥੇ ਨਾਲੀ ਧੋ ਕੇ ਤੇ ਬਾਲਟੀ ਲੈ ਗਈ ਸੀ ਚੱਕ ਕੇ। ਤੇ ਮੌਸਮ ਦੇਖੋ ਜੀ ਕਿੰਨਾ ਵਧੀਆ ਹੋਇਆ ਪਿਆ, ਤੇ ਹਨਾ ਹਰੇਵਾਈ ਹਰੇਵਾਈ ਹੋਈ ਪਈ ਹੈ। ਤੇ ਘਾਹ ਨਾ ਇੰਨੀ ਉੱਗਿਆ ਪਿਆ ਇੰਨਾ ਹਨਾ, ਬਹੁਤ ਹੀ ਜ਼ਿਆਦਾ ਮੀਂਹ ਨਾਲ ਹੋਰ ਹੋ ਗਿਆ ਜ਼ਿਆਦਾ। ਤੇ ਬਸ ਇੱਥੇ ਮੈਂ ਪਾਣੀ ਭਰਨ ਲੱਗੀ ਸੀ ਪੀਣ ਵਾਲਾ। ਮੈਂ ਕਿਹਾ ਚੱਲ ਭਰ ਲਾਂ, ਤੇ ਟੈਂਕੀ ਛੱਡੀ ਹੋਈ ਸੀ ਮੇਰੇ, ਮੈਂ ਕਿਹਾ ਚੱਲ ਪੀਣ ਵਾਲਾ ਪਾਣੀ ਭਰ ਲਈਏ ਪਹਿਲਾਂ। ਤੇ ਬਸ ਮੈਂ ਕੈਂਪਰ 'ਚ ਤਾਂ ਪਾਇਆ ਹੀ ਸੀ, ਬਰਫ਼ ਪਾਇਆ ਹੀ ਸੀ, ਤੇ ਮੈਂ ਕਿਹਾ ਚੱਲ ਵੀ ਉਹ ਆਪਾਂ ਪੀਣ ਵਾਲਾ ਬਾਲਟੀ ਵੀ ਭਰ ਲਈਏ। ਤੇ ਦੇਖੋ ਜੀ ਫਰਸ਼ ਐਂ ਲੱਗਦਾ ਜਿਵੇਂ ਧੋਤਾ ਹੁੰਦਾ। ਤੇ ਅਸੀਂ ਜਾਮਣ ਵੀ ਇੱਥੋਂ ਥੱਲੋਂ ਛਾਂਗੀ ਸੀ, ਤੇ ਟਾਹਣੇ ਜਿਹੇ ਥੱਲੇ ਥੱਲੇ ਜਿਹੜੇ ਹੁੰਦੇ ਸੀ ਅੱਖਾਂ 'ਚ ਵੱਜਦੇ ਸੀ, ਉਹ ਮੈਂ ਛਾਂਗਤੇ ਸੀ। ਤੇ ਬਸ ਉੱਥੇ ਹਰੇਵਾਈ ਪਈ ਆ। ਮੈਂ ਕਿਹਾ ਜਦੋਂ ਸੁੱਕ ਜੂਗਾ ਹਨਾ, ਫਿਰ ਇੱਥੇ ਆਪਾਂ ਕਾਗਜ਼ਾਂ ਨਾਲ ਅੱਗ ਉੱਗ ਲਾ ਦਾਂਗੇ, ਕਿਉਂਕਿ ਇੰਨੇ ਪੱਤੇ ਸਿੱਟਣੇ ਔਖੇ, ਤਿੰਨ ਚਾਰ ਬੱਠਲ ਹੋਣਗੇ। ਇੱਕ ਮੀਂਹ ਕਰਕੇ ਨਾ ਉੱਥੇ ਸੜਕ ਪੱਟੀ ਪਈ ਆ ਤੇ ਉੱਥੇ ਬਹੁਤ ਜ਼ਿਆਦਾ ਨਾ ਉਹ ਚਿੱਕੜ ਹੀ ਚਿੱਕੜ ਹੋਇਆ ਪਿਆ, ਤਾਂ ਕਰਕੇ ਮੈਂ ਸਿੱਟ ਕੇ ਨਹੀਂ ਆਈ। ਮੈਂ ਕਿਹਾ ਚੱਲ ਸੁੱਕ ਪਕਾ ਹੋਊਗਾ, ਮਾੜੀ ਮੋਟੀ ਧੁੱਪਾਂ ਲੱਗਣਗੇ ਇੱਕ ਦੋ ਤੇ ਫੇਰ ਹੀ ਮੈਂ ਕਿਹਾ ਸਿੱਟ ਕੇ ਆਊਂਗੀ। ਤੇ ਮੁੜ ਕੇ ਇੱਥੇ ਬਸ ਹੈ ਨਾ ਕੰਧਾਂ ਦੇਖੋ ਜੀ ਕਿੰਨੀਆਂ ਗਿੱਲੀਆਂ ਹੋਈਆਂ ਪਈਆਂ ਮੀਂਹ ਕਰਕੇ। ਮੀਂਹ ਰੋਜ਼ ਹੀ ਆ ਜਾਂਦਾ, ਦਿਨੇ ਤਾਂ ਪੈਂਦਾ ਹੀ ਰਹਿੰਦਾ, ਰਾਤ ਨੂੰ ਵੀ ਪੈਣ ਲੱਗ ਗਿਆ ਹੁਣ। ਬਸ ਇੱਥੇ ਮੰਮੀ ਲੱਗ ਗਈ ਸੀ ਪਿਆਜ਼ ਛਿੱਲਣ, ਕਿਉਂਕਿ ਪਨੀਰ ਪਿਆ ਸੀ ਤੇ ਗੁਰਦੁਆਰਾ ਸਾਹਿਬ ਤੋਂ ਪਨੀਰ ਦਿੱਤਾ ਸੀ ਬਾਬਾ ਜੀ ਨੇ। ਤੇ ਰਿਸ਼ੂ ਕਹਿੰਦਾ ਨਾ ਵੀ ਮੈਂ ਭੁਰਜੀ ਨਹੀਂ ਖਾਣੀ, ਮੈਂ ਪਨੀਰ ਦੇ ਪਰੌਂਠੇ ਖਾਣੇ ਆ। ਤੇ ਮੰਮੀ ਕਹਿੰਦੀ ਚੱਲ ਮੈਂ ਬਣਾ ਦਿੰਦੀ ਹਾਂ, ਤੇ ਪਿਆਜ਼ ਛਿੱਲੀ ਜਾਂਦੀ ਸੀ, ਬਰੀਕ ਬਰੀਕ ਚੀਰ ਲੈਣਗੇ ਪਿਆਜ਼ ਇੱਥੇ ਬੈਠੇ। ਤੇ ਮੈਂ ਬਸ ਹੈ ਨਾ ਆਪਦੇ ਕੰਮ ਕਾਰ ਕਰਨ ਲੱਗ ਗਈ ਸੀ, ਝਾੜੂ ਝੂੜੂ ਲਾਉਣ ਲੱਗ ਗਈ ਸੀ। ਮੰਮੀ ਕਹਿੰਦੇ ਚੱਲ ਮੈਂ ਰੋਟੀ ਰੂਟੀ ਲਾ ਦਿੰਦੀ ਹਾਂ। ਤੇ ਮਾਵਾਂ ਦਾ ਇਹੀ ਸੌਖਾ ਹੁੰਦਾ ਹੈ ਨਾ, ਮਾਵਾਂ ਜਦੋਂ ਆਪਣੇ ਧੀਆਂ ਕੋਲੇ ਆਉਂਦੀਆਂ ਤੇ ਕਿੰਨਾ ਹੈ ਨਾ ਸਕੂਨ ਮਿਲਦਾ ਤੇ ਕੰਮ 'ਚ ਵੀ ਹੈਲਪ ਹੋ ਜਾਂਦੀ ਹੈ। ਤੇ ਹੁਣ ਮੰਮੀ ਹੈਗੇ ਇਕੱਲੇ ਉੱਥੇ, ਤੇ ਕਿਉਂਕਿ ਮੇਰੇ ਭਰਾ ਦੇ ਤਾਂ ਜੋਬ ਲੱਗੀ ਹੋਈ ਆ ਤੇ ਉੱਥੇ ਹੀ ਆ, ਬਸ ਛੁੱਟੀ ਵਾਲੇ ਦਿਨ ਆ ਜਾਂਦਾ ਸੈਕਿੰਡ ਸੈਚਰਡੇ ਜਾਂ ਹੈ ਨਾ ਫੋਰਥ ਸੈਚਰਡੇ ਹੁੰਦਾ ਜਿਹੜਾ ਮਹੀਨੇ ਦਾ, ਉਦੋਂ ਆ ਜਾਂਦਾ ਹੁੰਦਾ। ਤੇ ਹੁਣ ਤਿੰਨ ਚਾਰ ਛੁੱਟੀਆਂ ਆ ਜਾਣਗੀਆਂ, ਦੋ ਰੱਖੜੀ ਦੀਆਂ ਆ ਜਾਣਗੀਆਂ, ਫਿਰ 15, 16, 17 ਤਿੰਨ ਫਿਰ ਆ ਜਾਣਗੇ, ਫਿਰ ਆ ਜਾਊਗਾ ਚੱਲ। ਤੇ ਇੱਧਰੋਂ ਸਾਡੇ ਬੰਨਿਓ ਤਾਂ ਨੇੜੇ ਹੀ ਆ ਉਹ, ਤੇ ਮੇਰੀ ਜਿਹੜੀ ਭੈਣ ਆ ਹੈ ਨਾ ਉੱਧਰੋਂ ਵੀ ਨੇੜੇ ਆ, ਇੱਕੋ ਜਿਹੀ ਆ ਉਹਨੂੰ ਬਾਟ ਪੈਂਦੀ। ਤੇ ਮੈਂ ਕਿਹਾ ਸੀ ਮੈਂ ਚੱਲ ਮੇਰੇ ਕੋਲੇ ਆ ਜਾ ਕਰ ਛੁੱਟੀ ਛਾਟੀ ਵਾਲੇ ਦਿਨ ਹੈ ਨਾ। ਕਹਿੰਦਾ ਦੇਖੂੰਗਾ, ਹਜੇ ਨਹੀਂ ਕਹਿੰਦਾ ਮੈਂ ਆਉਂਦਾ, ਵੀ ਜੋ ਤਿੰਨ ਚਾਰ ਛੁੱਟੀਆਂ ਇਕੱਠੀਆਂ ਆ ਗਈਆਂ ਤੇ ਤਿੰਨ ਚਾਰ ਲੈ ਲੂੰਗਾ, ਫਿਰ ਦੋਨਾਂ ਕੋਲੇ ਆ ਕੇ ਜਾਊਂਗਾ। ਫਿਰ ਐਂ ਦੋ ਦੋ ਦਿਨ ਲਾ ਵੀ ਜਾਊਗਾ, ਫਿਰ ਹੈ ਨਾ ਇੱਕ ਦਿਨ ਤਾਂ ਬੰਦਾ ਥਕਾਵਟ ਹੀ ਹੋ ਜਾਂਦੀ ਆਉਣ 'ਚ, ਫਿਰ ਦੂਜੇ ਦਿਨ ਫਿਰ ਭੱਜ ਭਜਾਈ 'ਚ ਹੋ ਜਾਂਦਾ। ਤਾਂ ਕਰਕੇ ਉਹ ਕਹਿੰਦਾ ਮੈਂ ਹਜੇ ਨਹੀਂ ਆਉਣਾ। ਮੈਂ ਕਿਹਾ ਚੱਲ ਠੀਕ ਹੈ। ਤੇ ਕਹਿੰਦਾ ਹਜੇ ਤਾਂ ਮੇਰੀ ਨਵੀਂ ਜੁਆਇਨਿੰਗ ਹੋਈ ਆ ਤੇ ਵੀ ਬਾਅਦ ਦੇ ਵਿੱਚ ਫਿਰ ਮੈਂ ਵੀ ਲਊਂਗਾ ਛੁੱਟੀਆਂ 6 ਕੁ ਮਹੀਨਿਆਂ ਤੱਕ। ਮੈਂ ਕਿਹਾ ਠੀਕ ਹੈ। ਤੇ ਫੋਨ ਰੋਜ਼ ਹੀ ਆ ਜਾਂਦਾ ਮੇਰੇ ਭਰਾ ਦਾ, ਤੇ ਰੋਜ਼ ਹੀ ਗੱਲ ਕਰਦਾ, ਬਸ ਆਪਦਾ ਡਿਊਟੀ ਤੋਂ ਆ ਕੇ ਗੱਲਬਾਤ ਕਰ ਲੈਂਦਾ ਹੁੰਦਾ। ਤੇ ਇੱਥੇ ਲੱਗੀ ਸੀ ਮੈਂ ਪਾਣੀ ਭਰਨ, ਪੀਣ ਵਾਲਾ ਤਾਂ ਭਰ ਲਿਆ ਸੀ, ਮੈਂ ਕਿਹਾ ਚੱਲ ਬਾਲਟੀਆਂ ਵੀ ਭਰ ਲਈਏ, ਟੈਂਕੀ ਭਰ ਗਈ ਸੀ। ਮੈਂ ਕਿਹਾ ਫਿਰ ਮੋਟਰ ਬੰਦ ਕਰ ਆਵਾਂਗੇ ਤੇ ਨਹਾਉਣਾ ਸੀ ਤਾਂ ਕਰਕੇ। ਵਾਸ਼ਰੂਮ ਮੈਂ ਸਾਰੇ ਧੋਤੇ ਸੀ, ਕਰਤੇ ਸੀ ਕਲੀਨ। ਇੱਥੇ ਸੁਨੇਹਾ ਜਾ ਰਹੀ ਹੈ ਮੰਦਰ ਤੇ ਫੁੱਲ ਤੋੜੀ ਜਾਂਦੀ ਸੀ। ਸੁਨੇਹਾ ਕਹਿੰਦੀ ਫੁੱਲ ਲੈ ਕੇ ਜਾਣੇ, ਮੈਂ ਕਿਹਾ ਠੀਕ ਹੈ। ਫਿਰ ਮੈਂ ਬਸ ਇੱਥੇ ਵਾਸ਼ਰੂਮ ਧੋ ਕੇ ਤੇ ਹੈ ਨਾ ਆ ਗਈ ਸੀ ਇੱਥੇ ਕਿਚਨ ਦੇ ਵਿੱਚ। ਪਾਣੀ ਪੂਣੀ ਭਰ ਲਿਆ ਸੀ ਮੈਂ ਤੇ ਇੱਥੇ ਮੰਮੀ ਲੱਗੀ ਸੀ ਰੋਟੀ ਬਣਾਉਣ, ਤੇ ਨੂਣ ਮਿਰਚ, ਪਿਆਜ਼ ਤੇ ਪਨੀਰ ਨੂੰ ਕੱਦੂਕਸ ਕਰ ਲਿਆ ਸੀ ਤੇ ਬਸ ਇਹ ਹੈ ਨਾ ਲੱਗੀ ਸੀ ਰੋਟੀ ਲਾਉਣ, ਨੂਣ ਮਿਰਚ ਰਲਾਈ ਜਾਂਦੀ ਸੀ। ਤੇ ਮੈਨੂੰ ਪੁੱਛਦੀ, ਮੈਂ ਨਾ ਇੱਕ ਨੂਣਦਾਨੀ ਦੇ ਵਿੱਚ, ਡੱਬੀ ਦੇ ਵਿੱਚ ਨੂਣ ਮਿਰਚ ਰਲਾ ਕੇ ਰੱਖਿਆ ਹੋਇਆ, ਕਿਉਂਕਿ ਇਹ ਬੱਚੇ ਹੈ ਨਾ ਨੂਣ ਵਾਲੇ ਪਰੌਂਠੇ, ਨੂਣ ਮਿਰਚ ਵਾਲੇ ਪਰੌਂਠੇ ਖਾਂਦੇ ਦਹੀਂ ਨਾਲ ਜਾਂ ਚਾਹ ਨਾਲ, ਤੇ ਤਾਂ ਕਰਕੇ ਮੈਂ ਮਿਕਸ ਕਰਕੇ ਰੱਖ ਲਿਆ ਸੀ। ਤੇ ਮੰਮੀ ਉਹੀ ਪੁੱਛਦੇ ਸੀ, ਕਹਿੰਦੇ ਵੀ ਆਹ ਨੂਣ ਮਿਰਚ ਜਿਹਦੇ ਵਿੱਚ ਰਲਿਆ ਵੀ ਉਹ ਕਿਹੜਾ? ਮੈਂ ਕਿਹਾ ਚੱਲ ਵੀ ਦੱਸਦੀ ਹਾਂ। ਫਿਰ ਮੈਂ ਦੱਸਣ ਲੱਗ ਗਈ ਸੀ, ਮੈਂ ਕਿਹਾ ਵੀ ਆਹ ਵਾਲਾ। ਤੇ ਪਹਿਲਾਂ ਮੈਂ ਹਰੀਆਂ ਮਿਰਚਾਂ ਪਾਉਣੀਆਂ ਸੀ, ਮੈਂ ਕਿਹਾ ਚੱਲ ਹਰੀਆਂ ਮਿਰਚਾਂ ਹੀ ਪਾ ਦਾਂਗੇ, ਤੇ ਪਰ ਹੈ ਨਾ ਹਰੀਆਂ ਮਿਰਚਾਂ ਫਿਰ ਮੈਂ ਕਹਿੰਦਾ ਬੱਚੇ ਕੱਢ ਕੱਢ ਕੇ ਸੁੱਟ ਦਿੰਦੇ, ਖਾਂਦੇ ਨਹੀਂ। ਤੇ ਫਿਰ ਮੈਂ ਕਿਹਾ ਲਾਲ ਹੀ ਪਾ ਲੈਂਦੇ ਚਲੋ। ਤੇ ਬਸ ਇੱਧਰ ਮੈਂ ਭਾਂਡੇ ਭੁੰਡੇ ਧੋਣ ਲੱਗ ਗਈ ਸੀ ਤੇ ਮੰਮੀ ਕਹਿੰਦੀ ਮੈਂ ਰੋਟੀ ਬਣਾ ਦੇਣੀ। ਮੈਂ ਕਿਹਾ ਚੱਲ ਮੈਂ ਭਾਂਡੇ ਵਾਸ਼ ਕਰ ਦਿੰਦੀ ਹਾਂ ਫਟਾਫਟ ਲੱਗਦੇ ਹੱਥ, ਜਿਹੜਾ ਕੰਮ ਹੋ ਜੇ ਟਾਈਮ ਨਾਲ ਉਹੀ ਠੀਕ ਹੈ, ਹੈ ਨਾ। ਤੇ ਬਸ ਫਿਰ ਹੈ ਨਾ ਰੀਸ਼ੂ ਵਾਸਤੇ ਪਰੌਂਠੇ ਬਣਾ ਦੂਗੀ ਮੰਮੀ, ਪਹਿਲਾਂ ਰੀਸ਼ੂ ਖਾ ਲਊਗਾ ਤੇ ਸੁਨੇਹਾ ਮੰਦਰ ਗਈ ਹੋਈ ਸੀ। ਮੈਂ ਬਸ ਭਾਂਡੇ ਮਾਂਜ ਕੇ ਫਿਰ ਹੈ ਨਾ ਬਾਹਰ ਲੱਗ ਜੂਗੀ ਥੋੜ੍ਹਾ ਮੋਟਾ ਕੰਮ ਕਰਨ ਜਿਹੜੇ ਪਏ ਆ ਕਰਨ। ਤੇ ਆ ਵੀਰਵਾਰ ਨੂੰ ਅਸੀਂ ਪੋਚੇ ਨਹੀਂ ਲਾਉਂਦੇ ਤੇ ਬਸ ਸੁਨੇਹਾ ਝਾੜੂ ਝੂੜੂ ਲਾ ਗਈ ਸੀ। ਪੋਚੇ ਪਹਿਲਾਂ ਉਹ ਕਹਿੰਦੀ ਸੀ ਮੈਂ ਮੰਦਰੋਂ ਆ ਕੇ ਲਾ ਦੂੰਗੀ, ਮੈਂ ਕਿਹਾ ਵੀ ਰਹਿਣ ਦੇ, ਅੱਜ ਤਾਂ ਵੀਰਵਾਰ ਆ, ਰਹਿਣ ਦੇ ਪੋਚੇ ਲਾਉਣ ਨੂੰ, ਬਸ ਝਾੜੂ ਲੱਗ ਗਿਆ ਠੀਕ ਆ। ਤੇ ਉਹ ਕਹਿੰਦੀ ਠੀਕ ਆ। ਤੇ ਬਸ ਫਿਰ ਮੈਂ ਇੱਥੇ ਬਾਹਰ ਗਈ ਸੀ ਪੱਖਾ ਬੰਦ ਕਰਨ, ਨਹੀਂ ਪੱਖਾ ਨਹੀਂ, ਮੈਂ ਕੁਛ ਕਰਨ ਗਈ ਸੀ ਤੇ ਪਤਾ ਨਹੀਂ ਫੋਨ ਆਇਆ ਸੀ ਕਿਸੇ ਦਾ। ਤੇ ਫਿਰ ਮੈਂ ਇੱਥੇ ਆ ਗਈ ਸੀ ਦੁਬਾਰੇ ਰਸੋਈ ਦੇ ਵਿੱਚ। ਇੱਥੇ ਮੈਂ ਲੱਗ ਗਈ ਸੀ ਭਾਂਡੇ ਹੈ ਨਾ ਧੋ, ਮਾਂਜ ਤਾਂ ਲਏ ਸੀ, ਸਿੰਕ ਸਾਫ਼ ਕਰਨ ਲੱਗ ਗਈ ਸੀ। ਇੱਥੇ ਰੀਸ਼ੂ ਆ ਗਿਆ ਸੀ ਮੇਰੇ ਕੋਲ ਤੇ ਰੀਸ਼ੂ ਕਹਿੰਦਾ ਨਾ ਮੇਰਾ ਬਟਨ ਟੁੱਟ ਗਿਆ ਸ਼ਰਟ ਦਾ, ਯੂਨੀਫਾਰਮ ਦਾ, ਤੇ ਕਹਿੰਦਾ ਮੈਂ ਜੇਬ ਦੇ ਵਿੱਚ ਪਾਇਆ ਸੀ ਤੇ ਕਹਿੰਦਾ ਕਿੱਧਰ ਗਿਆ? ਮੈਂ ਕਿਹਾ ਮੈਨੂੰ ਤਾਂ ਲੱਭਿਆ ਨਹੀਂ, ਵੀ ਮੈਂ ਕੱਲ੍ਹ ਧੋਤੀ ਸੀ, ਵਾਸ਼ ਕੀਤੀ ਸੀ। ਤੇ ਮੈਂ ਕਿਹਾ ਚੱਲ ਕੋਈ ਨਾ ਵੀ ਪਏ ਆ ਬਟਨ, ਮੈਂ ਲਾ ਦਿੰਦੀ ਹਾਂ, ਮੈਂ ਆਉਂਦੀ ਹਾਂ। ਤੇ ਫਿਰ ਉਹ ਉੱਧਰ ਚਲਿਆ ਗਿਆ ਸੀ ਰੂਮ ਦੇ ਵਿੱਚ ਤੇ ਮੈਂ ਕਿਹਾ ਮੈਂ ਭਾਂਡੇ ਧੋ ਕੇ ਆਉਂਦੀ ਹਾਂ ਵੀ ਤੂੰ ਇੰਨੇ ਪੈਂਟ ਪੁੰਟ ਪਾ ਲਾ ਆਪਦੀ। ਕਹਿੰਦਾ ਠੀਕ ਹੈ। ਤੇ ਬਸ ਉਹਨੇ ਸ਼ਰਟ ਲਾਹ ਕੇ ਰੱਖਤੀ ਸੀ ਉੱਥੇ, ਕਹਿੰਦਾ ਵੀ ਲਾ ਦੇ ਬਟਨ। ਬੱਚੇ ਐਂ ਕਰਦੇ ਆ ਬਸ ਉੱਥੇ ਹੈ ਨਾ, ਜਦੋਂ ਖੇਡਦੇ ਆ ਰਿਸੈਸ ਦੇ ਵਿੱਚ ਤੇ ਐਂ ਇੱਕ ਦੂਜੇ ਦੀ ਸ਼ਰਟਾਂ ਖਿੱਚ ਦਿੰਦੇ ਆ, ਕਦੇ ਪਾੜ ਲੈਂਦੇ ਸ਼ਰਟ, ਕਦੇ ਬਟਨ ਤੋੜ ਲੈਂਦੇ, ਕਦੇ ਜੇਬ ਉਧੇੜ ਲੈਂਦਾ, ਬਸ ਇਹਦਾ ਇਹੀ ਚੱਲੀ ਜਾਂਦਾ। ਤੇ ਇਹਨੂੰ ਸ਼ਰਟ ਵੀ ਲੈ ਕੇ ਦੇਣੀ ਹੈ ਬਲੂ ਕਲਰ ਵਾਲੀ ਜਿਹੜੀ ਯੂਨੀਫਾਰਮ ਹੈ, ਤੇ ਇਹਦੇ ਨਾ ਬਾਂਹ ਦੇ ਵਿੱਚ ਉੱਤੋਂ ਫਟੀ ਹੋਈ ਹੈ, ਮੈਂ ਲੈ ਕੇ ਦੇਣੀ ਇਹਨੂੰ।
ਤੇ ਇੱਥੇ ਮੈਂ ਲੱਗ ਗਈ ਸੀ ਜੀ ਹਨਾ ਸ਼ਰਟ ਤੇ ਬਟਨ ਲਾਉਣ, ਤੇ ਰਿਸ਼ੂ ਬੈਠਾ ਸੀ, ਕਹਿੰਦਾ ਫਿਰ ਮੈਨੂੰ ਰੋਟੀ ਦਿਖਾਉਣ ਲੱਗ ਗਿਆ, ਕਹਿੰਦਾ ਮੈਂ ਰੋਟੀ ਲੈ ਕੇ ਆਇਆ ਪਨੀਰ ਵਾਲੀ। ਮੈਂ ਕਿਹਾ ਖਾ ਲਾ। ਤੇ ਫਿਰ ਮੈਂ ਇੱਥੇ ਬਸ ਹਨਾ ਝਾੜੂ ਲਾਉਣ ਲੱਗ ਗਈ ਸੀ ਬਟਨ ਲਾ ਕੇ ਰਿਸ਼ੂ ਦੇ ਸ਼ਰਟ ਤੇ। ਤੇ ਇੱਥੇ ਨਾ ਬੇਲ ਜੀ ਥੱਲੋਂ ਕੱਟੀ ਸੀ ਅਸੀਂ, ਕਟਿੰਗ ਕੀਤੀ ਸੀ, ਕਿਉਂਕਿ ਹਨਾ ਸਾਉਣ ਦੀ ਰੁੱਤ ਹੈ, ਕੋਈ ਚੀਜ਼ ਵੜ ਕੇ ਬਹਿ ਜਾਂਦੀ। ਅਸੀਂ ਥੱਲੋਂ ਥੱਲੋਂ ਕਟਿੰਗ ਕਰਤੀ ਸੀ, ਮੈਂ ਕਿਹਾ ਉੱਪਰੋਂ ਤਾਂ ਚੱਲ ਠੀਕ ਹੈ। ਤੇ ਇੱਥੇ ਮੈਂ ਝਾੜੂ ਲਾਉਣ ਲੱਗ ਗਈ ਸੀ, ਮੈਂ ਕਿਹਾ ਇੱਥੇ ਇਕੱਠਾ ਕਰਕੇ ਨਾ ਪੱਤੇ ਜੇ ਤੇ ਇੱਥੇ ਪਾ ਲੈਂਦੇ ਹਾਂ, ਕਿਉਂਕਿ ਜ਼ਿਆਦਾ ਦੂਰ ਲੈ ਕੇ ਜਾਵਾਂਗੇ ਘਾਹ ਦੇ ਵਿੱਚ ਹੀ ਵੜ ਜਾਣਗੇ, ਉੱਥੇ ਹਨਾ ਮਿਕਸ ਹੋ ਜਾਣਗੇ ਘਾਹ 'ਚ।
ਬਣ ਗਿਆ ਜੀ। ਆ ਦੇਖੋ ਜੀ, ਆ ਮੇਰੀ ਰੋਟੀ ਆ ਤੇ ਆ ਮੈਂ ਖਿਚੜੀ ਬਣਾਈ ਆ ਤੇ ਦਹੀਂ ਆ ਤੇ ਸਬਜ਼ੀ ਆ ਚਣਿਆਂ ਦੀ, ਵਾਈਟ ਵਾਈਟ ਚਨੇ ਬਣਾਏ ਸੀ, ਉਹਦੀ ਸਬਜ਼ੀ ਆ।
ਤੇ
ਤੇ ਆ ਜਾਓ ਜੀ, ਤੁਸੀਂ ਵੀ ਖਾ ਲਓ। ਤੇ ਮੈਂ ਚੌਲ ਨਹੀਂ ਖਾਣੇ, ਇਸ ਕਰਕੇ ਮੈਂ ਆਪਦੀ ਬੜੀਆਂ ਦੀ ਸਬਜ਼ੀ ਲਈ ਆ ਤੇ ਰੋਟੀ ਲਈ ਆ। ਤੇ ਬਸ ਜੀ ਦੁਪਹਿਰ ਦਾ ਲੰਚ ਤਿਆਰ ਆ। ਤੇ ਸੁਨੇਹਾ ਆ ਗਈ ਤੇ ਰੀਸ਼ੂ ਹਜੇ ਠਹਿਰ ਕੇ। ਤੇ ਮੀਂਹ ਪਈ ਜਾਂਦਾ ਸਾਡੇ, ਤੁਹਾਨੂੰ ਦਿਖਾਉਂਦੀ ਆ ਮੈਂ। ਦੇਖੋ ਜੀ, ਮੀਂਹ ਪਈ ਜਾਂਦਾ। ਕੱਲ੍ਹ ਵੀ ਐਂ ਲੱਗ ਗਿਆ ਸੀ ਪਾਉਣ, ਹੁਣ ਵੀ ਬਸ 1 ਵਜੇ ਲੱਗ ਗਿਆ ਪਾਉਣ, ਕਿਤੇ ਹਟ ਜਾਂਦਾ, ਕਿਤੇ ਲੱਗ ਜਾਂਦਾ। ਤੇ ਬਸ ਹੁਣ ਅਸੀਂ ਲੱਗੇ ਹਾਂ ਜੀ ਰੋਟੀ ਤੇ ਆਜੋ ਜੀ, ਤੁਸੀਂ ਵੀ ਕਰ ਲਓ ਲੰਚ।
ਤੇ ਇੱਥੇ ਮੰਮੀ ਲੈ ਕੇ ਆਏ ਸੀ ਬਿਸਕੁਟ ਤੇ ਇੱਕ ਡੱਬਾ ਲੈ ਕੇ ਆਏ ਸੀ, ਕਿਉਂਕਿ ਮੇਰੇ ਭਰਾ ਦੀ ਜੋਬ ਲੱਗੀ ਹੈ ਹਨਾ, ਤੇ ਡੱਬਾ ਲੈ ਕੇ ਆਏ ਸੀ। ਤੇ ਇੱਕ ਲੈ ਕੇ ਆਏ ਸੀ ਲੱਡੂ, ਤੇ ਲੱਡੂ ਲੈ ਕੇ ਆਏ ਸੀ ਹਨਾ, ਤੇ ਕਹਿੰਦੇ ਸੀ ਵੀ ਘਰਾਂ ਦੇ ਵਿੱਚ ਵੰਡ ਦੇ ਜਿੰਨੇ ਇਹਨਾਂ ਨੂੰ ਦੇਣੇ ਆ। ਤੇ ਬਸ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਵੀਡੀਓ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।